ਆਹ ਦੇਖ ਲਓ ਜੀ, ਬਾਈ ਦਾ ਗੀਜਾ ਪੱਟ ਕੇ ਲੈ ਗਏ ਇੱਥੋਂ। ਪਰਸੋਂ ਚੌਥੇ ਵੀ ਪੱਟ ਕੇ ਲੈ ਕੇ ਗਏ ਆ, ਪੈਂਤੀ ਹਜ਼ਾਰ ਰੁਪਇਆ ਲੁੱਟਿਆ ਉੱਥੋਂ। ਬਟੂਆ ਬਟੂਆ ਸੀ ਬੱਚੇ ਜੀ।
ਬਟੂਆ ਸੀ ਮੇਰੇ ਕੋਲੇ।
ਅੱਜ ਕੱਲ੍ਹ ਪੰਜਾਬ ਅੰਦਰ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਗਮਗਾ ਗਈ ਹੈ।
ਆਹ ਬਾਈ ਦਾ
ਪੰਜਾਬ ਦੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ।
ਵਿੱਚ ਪ੍ਰੂਫ ਨਹੀਂ।
ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਹਨ ਅਤੇ ਗਲਤ ਅਨਸਰ ਸ਼ਰੇਆਮ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਰਹੇ ਹਨ। ਨਾ ਹੀ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਤੇ ਨਾ ਹੀ ਪੰਜਾਬ ਦੀ ਸਰਕਾਰ ਇਸ ਨੂੰ ਗੰਭੀਰਤਾ ਨਾਲ ਲੈ ਰਹੀ ਹੈ, ਜਿਸ ਕਰਕੇ ਆਮ ਲੋਕਾਂ ਦਾ ਘਰੋਂ ਨਿਕਲਣਾ ਦੁੱਭਰ ਹੋਇਆ ਪਿਆ ਹੈ।
ਨਾਲੇ ਗਾਂ ਗੀਜਾ ਪੱਟ ਕੇ ਲੈ ਗਏ ਬਾਈ ਦਾ। ਹਾਂ ਹੁਣੀ
ਇੱਥੋਂ ਨੇੜਲੇ ਪਿੰਡ ਡੱਲਾ ਦੇ ਹੀ ਇੱਕ ਦਰਜਨ ਦੇ ਕਰੀਬ ਇੱਕ ਹਫ਼ਤੇ ਦੇ ਵਿੱਚ ਲੋਕਾਂ ਨੂੰ ਲੁਟੇਰਿਆਂ ਨੇ ਲੁੱਟ ਦਾ ਸ਼ਿਕਾਰ ਬਣਾਇਆ ਹੈ।
ਯਾਰ, ਪਰਸੋਂ ਚੌਥੇ ਵੀ ਪੱਟਿਆ ਗੀਜਾ, ਪੈਂਤੀ ਹਜ਼ਾਰ ਰੁਪਇਆ ਲੈ ਕੇ ਗਏ ਇੱਥੋਂ।
ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਇੱਥੇ ਆ ਸੜਕਾਂ ਪੈਂਦੀਆਂ।
ਮੈਂ ਜੀ, ਮੇਰਾ ਪਿੰਡ ਡੱਲਾ, ਜਰਨੈਲ ਸਿੰਘ ਸਨ of Karam Singh. ਮੈਂ ਸਮਾਜ ਸੇਵਾ ਦਾ ਕੰਮ ਵੀ ਕਰਦਾ ਪਿੰਡ ਦੇ ਵਿੱਚ, ਦੁੱਖ ਦੇ ਸੁੱਖ ਦੇ ਹਰ ਇੱਕ ਦੇ ਜਾਨਾ ਪਿੰਡ ਦੇ ਵਿੱਚ, ਜੋ ਵੀ ਕਿਤੇ ਵੀ ਪ੍ਰੋਗਰਾਮ ਹੁੰਦੇ ਆ ਜੀ ਮੈਂ ਜਾਨਾ ਪਿੰਡ ਦੇ ਵਿੱਚ, ਹਰ ਇੱਕ ਦੇ ਜਾਨਾ ਮੈਂ। ਤੇ ਮੇਰੇ ਨਾਲ ਇਹ ਘਟਨਾ ਹੋਈ ਆ ਜੀ, ਜਗਰਾਉਂ ਨੂੰ ਜਾਂਦੇ ਸੀ, ਮੈਂ ਤੇ ਮੇਰੀ ਵਾਈਫ ਮੇਰੇ ਨਾਲ ਸੀਗੀ ਤੇ ਅਸੀਂ ਸਕੂਟਰੀ ਤੇ ਜਾਂਦੇ ਸੀਗੇ ਤੇ ਸਾਡੇ ਮਗਰ ਇੱਕ ਮੋਟਰਸਾਈਕਲ ਵਾਲਾ ਆਇਆ ਬੰਦਾ, ਉਹ ਸਿੰਘ ਇੱਕੋ ਹੀ ਬੰਦਾ ਸੀਗਾ ਮੋਟਰਸਾਈਕਲ ਤੇ, ਤੇ ਉਹਨੇ ਮੇਰੇ ਗੀਸੇ ਨੂੰ ਹੱਥ ਪਾ ਕੇ ਝਟਕਾ ਮੈਨੂੰ ਬਿਲਕੁਲ ਨਹੀਂ ਲੱਗਿਆ ਤੇ ਖਿੱਚ ਕੇ ਮੇਰਾ ਲੈ ਗਿਆ ਜੀ ਉਹ। ਉਹਦੇ ਵਿੱਚ ਜੀ ਮੇਰਾ ਗਿਆਰਾਂ ਹਜ਼ਾਰ ਰੁਪਏ ਦੇ ਨੇੜੇ ਸੀਗਾ, ਸਾਢੇ ਦਸ ਤੋਂ ਗਿਆਰਾਂ ਹਜ਼ਾਰ ਰੁਪਈਆ ਉਹਦੇ ਵਿੱਚ ਸੀਗਾ ਨਗਦ, ਬਾਕੀ PAN card, Aadhaar card, licence ਤੇ ਸਕੂਟੀ ਦੀ ਆਰ ਸੀ ਉਹਦੇ ਵਿੱਚ ਸੀਗੀ। ਤੇ ਮੇਰੇ ਜੀ ਮੈਂ ਤਾਂ ਮਗਰ ਲਾਈ ਸਕੂਟਰੀ ਉਹਦੇ ਤੇ ਉਹ ਤਾਂ ਜੀ ਨਿਕਲ ਗਿਆ, ਉਹਦਾ ਸਕੂਟਰ ਮੋਟਰਸਾਈਕਲ ਸੀਗਾ ਪਾਵਰ ਵਾਲਾ ਜ਼ਿਆਦੇ, ਤੇ ਸਕੂਟਰੀ ਮੇਰੀ ਆਟੋ ਦੇ ਵਿੱਚ ਵੱਜ ਗਈ, ਸਕੂਟੀ ਦਾ ਨੁਕਸਾਨ ਵੀ ਹੋਇਆ। ਜਿਹੜੀ ਮੈਂ ਹੋਂਡਾ ਵਾਲਿਆਂ ਦੇ ਏਜੰਸੀ ਖੜੀ ਕੀਤੀ, ਉਹਨਾਂ ਨੇ ਤੇਰਾਂ ਜਾਂ ਚੌਦਾਂ ਹਜ਼ਾਰ ਦਾ ਐਸਟੀਮੇਟ ਦਿੱਤਾ ਮੈਨੂੰ ਉਹਨਾਂ ਨੇ ਵੀ ਇੰਨੇ ਪੈਸੇ ਲੱਗਣਗੇ। ਗਿਆਰਾਂ ਹਜ਼ਾਰ ਦਾ ਇਹ ਨੁਕਸਾਨ ਆ, ਤੇਰਾਂ ਚੌਦਾਂ ਹਜ਼ਾਰ ਉਹ ਨੁਕਸਾਨ ਆ। ਬਾਕੀ ਜੀ ਜਦੋਂ ਮੇਰੇ ਸੱਟਾਂ ਵੱਜ ਗਈਆਂ, ਗੋਡਿਆਂ 'ਤੇ ਸੱਟਾਂ ਵੱਜ ਗਈਆਂ, ਉੱਥੇ ਘਰ ਵਾਲਿਆਂ ਨੇ ਮੈਨੂੰ ਚੱਕ ਕੇ ਲਗਾਏ ਆ, ਉਹਨਾਂ ਨੇ ਵਿਚਾਰਿਆਂ ਡਾਕਟਰ ਸੱਦਿਆ ਤੇ ਮੇਰੇ ਪੱਟੀਆਂ ਕਰਾ ਕੇ ਦਿੱਤੀਆਂ ਉਹਨਾਂ ਨੇ। ਹੁਣ ਸਾਡੇ ਪਿੰਡ ਦੇ ਚਾਰ ਪੰਜ ਬੰਦੇ ਹੋਰ ਆ। ਹੁਣ ਜੀ ਇਹ ਸਨੈਚਰ ਦਾ ਕੰਮ ਇੰਨਾ ਚੱਲਦਾ ਵਾ ਇੱਥੇ, ਅਸੀਂ ਪੰਜਾਬ ਦੇ ਵਿੱਚ ਸੇਫ ਨਹੀਂ। ਗੌਰਮੈਂਟ ਦੇ ਮੂਹਰੇ, ਪ੍ਰਸ਼ਾਸਨ, ਮੇਰੀ ਅਪੀਲ ਆ, ਪੁਰਜ਼ੋਰ ਅਪੀਲ ਆ, ਸਾਨੂੰ ਪੰਜਾਬ ਛੱਡਣ ਤੇ ਮਜਬੂਰ ਨਾ ਕਰੋ। ਬੜੀ ਬੜੀ ਮਿਹਰਬਾਨੀ ਤੁਹਾਡੀ ਜੇ ਤੁਸੀਂ ਕਰੋ ਜੀ। ਇਹਦੇ ਵਿੱਚ ਤੁਹਾਨੂੰ ਚਾਹੀਦਾ ਵਾ ਸਨੈਚਰ ਨੂੰ ਫੜੋ, ਉਹਨੂੰ ਜੇਲ੍ਹ ਕਰੋ, ਅੱਗੇ ਦੂਜੇ ਨੂੰ ਵੀ ਥੋੜ੍ਹਾ ਹੱਥ ਹੋ ਜੇ, ਜਾਂ ਸਾਡੇ ਹੱਥ ਖੋਲ੍ਹ ਦਿਓ ਤੁਸੀਂ ਵੀ ਜਿਹੜਾ ਸਾਨੂੰ ਮਿਲ ਗਿਆ ਤੇ ਅਸੀਂ ਜਾਂ ਬੰਦੇ ਲੱਤਾਂ ਭੰਨੀਆਂ ਜਾਂ ਅਸੀਂ ਮਾਰ ਗਏ ਬੰਦੇ ਨੂੰ, ਫਿਰ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ।
ਪੁਲਿਸ ਨੂੰ ਰਿਪੋਰਟ ਕੀਤੀ?
ਹਾਂਜੀ, ਪੁਲਿਸ ਰਿਪੋਰਟ ਕੀਤੀ ਹੈ ਜੀ। ਪੁਲਿਸ ਰਿਪੋਰਟ ਮੈਂ ਕੱਲ੍ਹ ਹੀ ਕੀਤੀ ਸੀਗੀ, ਆਪਣਾ ਮੁਨਸੀ ਲਾਡੀ ਆਪਣਾ ਜੀ, ਸਿਟੀ ਥਾਣਾ ਆਪਣਾ ਜਗਰਾਉਂ ਰਾਏਕੋਟ ਰੋਡ ਤੇ ਆ, ਉੱਥੇ ਮੈਂ ਰਿਪੋਰਟ ਦੇ ਕੇ ਆਇਆ ਮੈਂ ਕੱਲ੍ਹ। ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਛੇਤੀ ਫੜਨ ਦੀ ਕੋਸ਼ਿਸ਼ ਕਰਾਂਗੇ ਬੰਦਿਆਂ ਨੂੰ। ਹਾਂਜੀ।
ਮੇਰਾ ਨਾਮ ਰਣਜੀਤ ਸਿੰਘ, ਪਿੰਡ ਡੱਲਾ, ਸਨ of Harnam Singh, ਡੱਲੇ ਪਿੰਡ ਦਾ ਵਾਸੀ ਹਾਂ। ਮੇਰੇ ਰਿਸ਼ਤੇਦਾਰ ਬਲਵਿੰਦਰ ਸਿੰਘ ਪਿੰਡ ਲਸੂਰਪੁਰ ਤੋਂ ਚੌਦਾਂ ਤਰੀਕ ਨੂੰ ਤਿੰਨ ਵੱਜ ਕੇ ਚਾਲੀ ਮਿੰਟ ਤੇ ਗੀਝਾ ਕੱਟ ਕੇ ਜਗਰਾਉਂ ਵਾਲੇ ਰਾਹ 'ਚ ਲੈ ਗਏ। ਉਹਦੀ ਕੋਈ ਪੁੱਛਗਿੱਛ ਨਹੀਂ ਹੋਈ, ਕੁਛ ਨਹੀਂ ਕੀਤਾ ਗਿਆ ਜੀ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਐਸ ਐਚ ਓ ਸਾਹਿਬ ਨੂੰ ਵੀ ਇਹਨਾਂ ਤੇ ਨੱਥ ਪਾਈ ਜਾਵੇ ਜਗਰਾਉਂ ਵਾਲੇ ਰਾਹ 'ਚ ਤੇ ਕੌਂਕੇ ਵਾਲੇ ਰਾਹ 'ਚ ਜੀ। ਬਹੁਤ ਜ਼ਿਆਦਾ ਚੋਰ ਤੰਗ ਕਰਦੇ ਸਾਨੂੰ ਜੀ, ਪਰੇਸ਼ਾਨ ਕਰਦੇ ਰਾਹ 'ਚ।
ਕਿੰਨੇ ਕੁ ਪੈਸੇ ਉਹਨੇ ਲੁੱਟੇ ਸੀ?
ਤੀਹ ਹਜ਼ਾਰ ਰੁਪਈਆ ਲੈ ਗਏ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਦਰਸ਼ਨ ਸਿੰਘ ਸਨ of ਮਹਿੰਗਾ ਸਿੰਘ, ਪਿੰਡ ਡੱਲਾ ਜੀ। ਮੈਂ ਬਾਰਾਂ ਤਰੀਕ ਨੂੰ ਅ, ਜਗਰਾਉਂ ਨੂੰ ਜਾ ਰਿਹਾ ਸੀਗਾ, ਪ- ਤਕਰੀਬਨ ਪੌਣੇ ਕੁ ਬਾਰਾਂ ਵਜੇ, ਦਿਨ ਦੇ ਬਾਰਾਂ ਕੁ ਵਜੇ ਸੀਗੇ। ਉਸ ਟਾਈਮ ਤੇ ਜ- ਜੋ ਅ, ਸੂਏ ਤੋਂ ਉਰੇ ਆ, ਜਗਰਾਉਂ ਵਾਲੇ ਸੂਏ ਤੋਂ ਪਿੱਛੇ ਇੱਕ ਗੇਟ ਬਣਦਾ, ਗੇਟ ਦੇ ਕੋਲੇ ਅ, ਜਦੋਂ ਮੈਂ ਚੜ੍ਹਾਈ ਚੜ੍ਹਨ ਲੱਗਾ, ਇੱਕ ਮੋਟਰਸਾਈਕਲ ਵਾਲਾ ਆਇਆ ਤੇ ਉਹਨੇ ਮੇਰਾ ਆਉਣ ਸਾਰ ਹੀ ਅ, ਗੀਸਾ ਕੱਟ ਕੇ ਤੇ ਅ, ਲੈ ਗਿਆ। ਵਿੱਚ ਗੀਸੇ ਦੇ ਚਾਰ ਹਜ਼ਾਰ ਰੁਪਈਆ ਸੀਗਾ ਤੇ ਇੱਕ ਮੋਬਾਈਲ ਸੀਗਾ। ਮੈਂ ਅਠਾਰਾਂ ਹਜ਼ਾਰ ਦਾ ਦੋ ਮਹੀਨੇ ਹੋਏ ਮੋਬਾਈਲ ਲਏ ਨੂੰ ਅਜੇ, ਉਹ ਮੋਬਾਈਲ ਵੀ ਮੇਰਾ ਲੈ ਗਏ। ਤੇ ਜਾਂਦੇ ਹੋਏ ਮੈਂ ਮੈਂ ਮਗਰ ਬਹੁਤ ਸਕੂਟਰੀ ਲਾਈ ਉਹਨਾਂ ਦੇ, ਪਰ ਉਹ ਮੋਟਰਸਾਈਕਲ ਤੇ ਹੋਣ ਦੇ ਬਾਵਜੂਦ ਬਹੁਤ ਤੇਜ਼ ਚਲਾ ਕੇ, ਤੇ ਮੈਂ ਰੌਲਾ ਵੀ ਬਹੁਤ ਪਾਇਆ ਲੋਕਾਂ ਨੂੰ ਵੀ ਇਹਨੂੰ ਫੜੋ ਬੰਦੇ ਨੂੰ, ਮੇਰੇ ਕੋਲੋਂ ਖੋਹ ਕੇ ਭੱਜ ਗਿਆ ਇਹ, ਪਰ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਮੈਂ ਬਾਰਾਂ ਤਰੀਕ ਨੂੰ ਹੀ ਪੁਲਿਸ ਰਿਪੋਰਟ ਅ, ਰੈਕੋਰਡ ਦਾ ਦਾ- ਜਗਰਾਉਂ ਰੈਕੋਰਡ ਥਾ ਸਿਟੀ ਉੱਥੇ ਰਿਪੋਰਟ ਦੇ ਕੇ ਆਇਆ, ਪਰ ਉਹ ਪੁਲਿਸ ਨੇ ਕਾਰਵਾਈ ਕੋਈ ਹਜੇ ਤੱਕ ਨਹੀਂ ਕੀਤੀ ਗਈ। ਅਸੀਂ ਬਹੁਤ ਤੰਗ ਆ ਜੀ। ਲੋਕ ਸਾਨੂੰ ਇੰਨੇ ਰਾਹ ਦੇ ਵਿੱਚ ਕਿਸੇ ਟਾਈਮ ਤੇ ਜ- ਜਾਣ ਵਾਸਤੇ ਨਾ ਅਸੀਂ ਨਾ ਜਾਣ ਨਹੀਂ ਦਿੰਦੇ ਲੋਕ। ਇੰਨੇ ਲੋਕ ਲੁਟੇਰੇ ਰਾਹ ਦੇ ਵਿੱਚ ਖੜ੍ਹਦੇ ਆ, ਪਰ ਪੁਲਿਸ ਕੁਛ ਨਹੀਂ ਕਰ ਰਹੀ ਇਹਦੇ ਬਾਰੇ। ਹੱਥ ਬੰਨ੍ਹ ਕੇ ਬੇਨਤੀ ਸਰਕਾਰ ਅੱਗੇ ਵੀ ਸਾਡੀ ਹਿਫਾਜ਼ਤ ਕੀਤੀ ਜਾਵੇ। ਧੰਨਵਾਦ ਜੀ।
ਹਾਂਜੀ, ਪਿੰਡ ਡੱਲੇ ਤੋਂ ਜੋਰਾ ਸਿੰਘ ਸਨ ਬਲਦੇਵ ਸਿੰਘ, ਤੇ ਰਸਤੇ ਵਿੱਚ ਜਗਰਾਉਂ ਮੈਂ ਜਾ ਰਿਹਾ ਸੀਗਾ। ਮੁੜਦੇ ਹੋਏ ਨੂੰ ਮੇਰੇ ਤੋਂ ਤਿੰਨ ਮੁੰਡੇ ਨਾਲ ਲੱਗ ਕੇ ਮੈਨੂੰ ਧੱਕੇ ਨਾਲ ਬਟੂਆ ਕੱਟ ਲਿਆ ਜੇਬ ਉਹਨਾਂ ਨੇ, ਤੇ ਦੋ ਹਜ਼ਾਰ ਰੁਪਈਆ ਸੀ ਵਿੱਚ, ਲਾਇਸੈਂਸ ਸੀ, ਹੋਰ ਕਾਪੀਆਂ ਕੂਪੀਆਂ ਸੀਗੀਆਂ, ਤੇ ਤਿੰਨਾਂ ਨੇ ਧੱਕਾ ਦੇ ਕੇ ਮੈਨੂੰ ਛੱਡਤਾ ਉਹਨਾਂ ਨੇ ਤੇ ਲੈ ਕੇ ਚਲੇ ਗਏ ਜੀ। ਉਹ ਬਹੁਤ ਤੰਗ ਕਰਦੇ ਜੀ, ਜਾਣ ਨੂੰ ਸ਼ਹਿਰ ਨੂੰ ਹੁਣ ਜੀਅ ਨਹੀਂ ਕਰਦੇ, ਰਸਤੇ ਵਿੱਚ ਕੌਂਕਿਆਂ ਵਿੱਚ ਦੀ ਜਾਈਦਾ, ਬਹੁਤ ਤੰਗ ਆ ਜੀ ਅਸੀਂ। ਧੰਨਵਾਦ।
ਪੁਲਿਸ ਨੂੰ ਰਿਪੋਰਟ?
ਪੁਲਿਸ ਨੂੰ ਰਿਪੋਰਟ ਨਹੀਂ ਕੀਤੀ ਜੀ ਮੈਂ। ਫਿਰ ਮੈਂ ਪਿੰਡ ਸਰਪੰਚ ਨੂੰ ਦੱਸਤਾ ਸੀ ਅਨੁਸਾਰ, ਮੈਂ ਕਿਹਾ ਵੀ ਆਹ ਗੱਲ ਐ ਹੋ ਗਈ। ਉਹ ਕਹਿੰਦਾ ਕੋਈ ਨਹੀਂ, ਆਪਾਂ ਕਰਦੇ ਹਾਂ ਗੱਲ, ਕਿਤੇ ਪੱਤਰਕਾਰ ਸੱਦ ਕੇ ਆਪਾਂ ਗੱਲਬਾਤ ਕਰਾਂਗੇ।
ਮੈਂ ਰਛਪਾਲ ਸਿੰਘ, ਖੇਤੀਬਾੜੀ ਮਹਿਕਮੇ 'ਚ ਰਿਟਾਇਰਡ ਐਗਰੀਕਲਚਰ ਅਫਸਰ ਰਿਟਾਇਰ ਹੋਇਆ। ਮੈਂ ਉੱਨੀ ਤਰੀਕ ਨੂੰ ਖਾੜੇ ਤੋਂ ਪੰਡੋਲੀ ਨੂੰ ਆ ਰਿਹਾ ਸੀ, ਅ, ਰੁੰਮੀ ਤੋਂ ਪਿੰਡ ਨੂੰ ਆ ਰਿਹਾ ਸੀ, ਤਾਂ ਉਹਦੇ ਸੇਮ ਦੇ ਕੋਲੇ ਇੱਕ ਮੋਟਰਸਾਈਕਲ ਸਪਲੈਂਡਰ ਸੀ, ਇਕੱਲਾ ਹੀ ਬੰਦਾ ਸੀ। ਉਹਨੇ ਮੈਨੂੰ ਇਸ ਤਰ੍ਹਾਂ ਦਾ ਝੰਜੋੜਿਆ, ਧੱਕਾ ਦੇ ਕੇ ਮੇਰੀ ਜੇਬ ਕੱਟ ਕੇ ਵੀ ਲੈ ਗਿਆ, ਨਾਲੇ ਮੇਰਾ ਮੋਬਾਇਲ, ਨਾਲੇ ਜ਼ਰੂਰ ਡਾਕੂਮੈਂਟ, ਆਧਾਰ ਕਾਰਡ, ਪੈ ਮੇਰਾ ਲਾਇਸੈਂਸ ਅਤੇ ਹੋਰ ਬਹੁਤ ਡਾਕੂਮੈਂਟ, ਜ਼ਰੂਰੀ ਕਾਗਜ਼ ਸਨ ਜਿਹੜੇ ਵਿੱਚ ਰਸੀਦਾਂ, ਸਭ ਜੇਬ ਕੱਟ ਕੇ ਲੈ ਗਿਆ ਜੀ ਇੱਧਰਲੇ ਪਾਸੇ, ਸੱਜੇ ਪਾਸੇ ਵਾਲੀ। ਅਤੇ ਉਹ ਖਾੜੇ ਦੇ ਪਿੰਡ ਦੇ ਵਿੱਚ ਆ ਕੇ ਵੀ ਮੋਟਰਸਾਈਕਲ ਦੇ ਬੰਦਿਆਂ ਨੇ ਹਿੰਮਤ ਕੀਤੀ ਮਾੜਾ ਮੋਟਾ ਉਹਨੂੰ ਫੜਨ ਦੀ, ਪਰ ਉਹਨਾਂ ਦੇ ਉੱਤੋਂ ਦੀ ਉਹ ਦੌੜ ਕੇ ਬੜੀ ਤੇਜ਼ੀ ਨਾਲ ਚਲਿਆ ਗਿਆ ਜੀ। ਉਸ ਤੋਂ ਬਾਅਦ ਮੈਂ ਸ਼ਾਮ ਨੂੰ ਸਰਪੰਚ ਸਾਹਿਬ ਵੀ ਨਾਲ ਹੀ ਕੌਂਕੇ ਕਲਾਂ ਚੌਂਕੀ 'ਚ ਰਿਪੋਰਟ ਲਿਖਾਈ ਉਹਨਾਂ ਤੋਂ ਪੁੱਛ ਕੇ। ਅਸੀਂ ਇਹਨਾਂ ਦੇ ਇੰਨੇ ਲੋਕ ਤੋਂ ਦੁਖੀ ਹੋ ਗਏ ਵੀ ਕਿਸੇ ਪਾਸੇ ਜਾਣ ਨੂੰ ਜੀਅ ਨਹੀਂ ਕਰਦਾ।
ਪੁਲਿਸ ਰਿਪੋਰਟ ਕਰਾਈ?
ਪੁਲਿਸ ਰਿਪੋਰਟ ਕੌਂਕੇ ਕਲਾਂ ਚੌਂਕੀ ਦਿੱਤੀ ਹੋਈ ਹੈ ਜੀ। ਅਤੇ ਕੱਲ੍ਹ ਕੋਈ ਐਵੇਂ ਫਾਰਮੈਲਟੀ ਦੀ ਖਾਤਰ ਕੋਈ ਵਧੀਆ ਬੰਦਾ ਨਹੀਂ ਸੀ, ਕੋਈ ਹੋਰ ਹੀ ਸੀ, ਕਹਿੰਦੇ ਇਹ ਤਾਂ ਨਹੀਂ ਚੋਰ, ਕੋਈ ਵਧੀਆ ਸਲੋਸ਼ਨ ਨਹੀਂ ਲੱਭਿਆ। ਅਸੀਂ ਪ੍ਰਸ਼ਾਸਨ ਅਤੇ ਸਰਕਾਰ ਨੂੰ ਬੇਨਤੀ ਹੈ ਕਿ ਸਾਡੇ ਬਜ਼ੁਰਗਾਂ ਦਾ ਰੱਖਿਆ ਕੀਤੀ ਜਾਵੇ। ਅਸੀਂ ਕਿਸੇ ਵੀ ਟਾਈਮ ਦਿਨੇ ਵੀ ਰਾਤ ਨੂੰ ਕਿਸੇ ਪਾਸੇ ਨਿਕਲ ਨਹੀਂ ਸਕਦੇ ਅਤੇ ਇੰਨਾ ਖੱਚ ਪਿਆ ਵੀ ਸਾਡੇ ਪਰਿਵਾਰ ਵੀ ਡਰ ਰਹੇ ਆ ਵੀ ਕਿਹੜਾ ਬੰਦਾ ਕੀ ਕੰਮ ਕਰਨ ਲਈ ਬਾਹਰ ਜਾਊਗਾ। ਸੋ ਬੇਨਤੀ ਹੈ ਦੁਬਾਰਾ ਦੁਬਾਰਾ, ਸਾਡੇ ਪੰਜ ਚਾਰ ਬੰਦੇ ਲਗਾਤਾਰ ਦਿਨਾਂ ਤੋਂ ਲੁਟੇਰੇ ਪੂਰੇ ਹੈਵੀ ਹੋਏ ਆ। ਇਸ ਲਈ ਇਸ ਕੌਂਕਾ, ਜਗਰਾਉਂ, ਖਾੜਾ, ਡੱਲਾ ਨਹਿਰ ਦੇ ਆਸ-ਪਾਸ ਲੋਕਾਂ ਦਾ ਜਾਣ ਲਈ ਬਹੁਤ ਮੁਸ਼ਕਲ ਹੋ ਰਿਹਾ। ਸੋ ਇਹ ਬੇਨਤੀ ਹੈ ਕਿ ਇਸ ਦਾ ਕੰਟਰੋਲ ਕੀਤਾ ਜਾਵੇ। ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ ਹੱਥ ਜਾਣ ਕੇ ਵੀ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਵੀ ਇਹਨਾਂ ਲੁਟੇਰਿਆਂ ਤੋਂ ਜ਼ਰੂਰੀ ਨੱਥ ਪਾਈ ਜਾਵੇ। ਕਿਉਂ ਨਾ ਇਹ ਲੋਕਾਂ ਦਾ ਜਿਉਣਾ ਦੁੱਭਰ ਕਰਤਾ ਜੀ ਇਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਤਾਂ ਜਦੋਂ ਕੋਈ ਵਾਰਦਾਤ ਹੁੰਦੀ ਆ, ਅਸੀਂ ਪਾਉਂਦੇ ਰਹਿੰਦੇ ਆ ਫੇਸਬੁੱਕ ਤੇ ਜਾਂ WhatsApp ਦੇ ਉੱਤੇ। ਹੁਣ ਪੰਜ ਛੇ ਦਿਨ ਹੋ ਗਏ ਲਗਾਤਾਰ ਨਿੱਤ ਜੋ ਜਗਰਾਉਂ ਨੂੰ ਜਾਂਦੇ ਆ, ਉੱਥੇ ਬਹੁਤ ਵਾਰਦਾਤਾਂ ਹੁੰਦੀਆਂ ਨੇ। ਜਰਨੈਲ ਸਿੰਘ, ਬਾਈਪਾਲ ਸਿੰਘ, ਜੋਰਾ ਸਿੰਘ, ਮਾਸਟਰ ਦਰਸ਼ਨ ਸਿੰਘ ਜੀ, ਰਾਣਾ ਸਾਡੇ ਪ੍ਰਧਾਨ ਸਾਹਿਬ ਆ, ਇਹਨਾਂ ਦਾ ਰਿਸ਼ਤੇਦਾਰ ਰਸੂਲਪੁਰ ਤੋਂ, ਤੇ ਸਾਡੇ ਪਿੰਡ ਦਾ ਕੁਲਦੀਪ ਸਿੰਘ, ਉਹਨੂੰ ਵੀ ਇੱਕ ਦਿਨ ਰਾਹ ਦੇ ਵਿੱਚ ਲੁੱਟਣ ਪੈ ਗਏ। ਤਕਰੀਬਨ ਨਿੱਤ ਵਾਰਦਾਤਾਂ ਹੋ ਰਹੀਆਂ ਨੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਉਹਨਾਂ ਨੂੰ ਬਈ ਇਹਦੇ ਵੱਲੀ ਜ਼ਰੂਰ ਧਿਆਨ ਦੇਣਾ ਚਾਹੀਦਾ। ਇੱਕ ਅੱਜ ਹੀ ਵੀਡੀਓ ਆਈ ਆ ਮੱਲੇ ਦੇ, ਰਸੂਲਪੁਰ ਦੇ ਖਾਨੀ ਮੱਲੇ ਦੇ ਇੱਕ ਮਾਤਾ ਨਾਲ ਬਜ਼ੁਰਗ ਆ, ਉਹਨਾਂ ਨੂੰ ਵੀ ਕੱਲ੍ਹ ਹੀ ਲੁੱਟਿਆ। ਦੇਖੋ, ਇਹ ਵਾਰਦਾਤਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਪ੍ਰਸ਼ਾਸਨ ਤੇ ਸਰਕਾਰ ਇਹਦੇ ਵੱਲੀ ਬਹੁਤ ਜ਼ਰੂਰੀ ਆ, ਕਿਉਂਕਿ ਸੀਜ਼ਨ ਦਾ ਟਾਈਮ ਆ, ਕਿਸਾਨਾਂ ਨੇ ਆੜ੍ਹਤੀਆਂ ਤੋਂ ਪੈਸੇ ਲੈ ਕੇ ਆਉਣੇ ਆ, ਲੈਣ ਦੇਣ ਕਰਨਾ, ਬੈਂਕਾਂ 'ਚ ਕਰਨਾ। ਇਸ ਲੋਟ ਨਿੱਤ ਗੀਝਾ ਹੀ ਪੱਟ ਕੇ ਲੈ ਜਾਂਦੇ ਆ। ਇਸ ਤੋਂ ਪਹਿਲਾਂ ਦੋ ਤਿੰਨ ਮਹੀਨੇ ਹੋ ਗਏ, ਉਦੋਂ ਵੀ ਅਸੀਂ ਖਾੜਿਓਂ ਬੰਦੇ ਚੁਕਾਏ ਸੀ, ਪੁਲਿਸ ਨੂੰ ਫੜਾਏ ਆ। ਉਦੋਂ ਬਾਅਦ ਫੇਰ ਸਾਡੇ ਪਿੰਡ ਦਾ ਨੌਜਵਾਨ ਪਿੰਦਾ, ਉਹਨੂੰ ਭੱਠਿਆਂ ਕੋਲੇ ਲੁੱਟਿਆ, ਖਾੜੇ ਵਾਲੀ ਨਹਿਰ ਕੋਲੇ। ਨਿੱਤ ਵਾਰਦਾਤਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਪ੍ਰਸ਼ਾਸਨ ਅਤੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹਦੇ ਲਈ ਬਹੁਤ ਜ਼ਰੂਰੀ ਆ ਵੀ ਇਹ ਵੱਧ ਤੋਂ ਵੱਧ ਇਹਨੂੰ ਨੱਥ ਪਾਈ ਜਾਵੇ।
ਚਲੋ ਜੀ।
ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਸੀਂ ਸਾਰੇ ਜਣੇ ਡੱਲਾ ਨਿਵਾਸੀ ਖੜੇ ਆ ਭਾਈ ਜਰਨੈਲ ਸਿੰਘ ਦੇ ਗ੍ਰਹਿ ਵਿਖੇ, ਜਿਨ੍ਹਾਂ ਦੀ ਕੱਲ੍ਹ ਲੁੱਟ ਖੋਹ ਹੋਈ ਆ। ਉਹਨਾਂ ਦੇ ਨਾਲ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਚਾਰ ਪੰਜ ਜਾਣੇ ਸਾਡੇ ਨਗਰ ਦੇ ਹੋਰ ਆ। ਇਹ ਦੋ ਤਿੰਨ ਦਿਨ ਦੀਆਂ ਘਟਨਾਵਾਂ ਵਾ ਜਿਹੜੀਆਂ ਚਾਰ ਪੰਜ ਲੁੱਟਾਂ ਖੋਹਾਂ ਹੋਈਆਂ, ਪਰ ਅਸੀਂ ਡੱਲੇ ਨਗਰ ਨਿਵਾਸੀ ਤਕਰੀਬਨ ਦੋ ਤਿੰਨ ਮਹੀਨੇ ਤੋਂ ਇਸ ਗੱਲ ਤੋਂ ਬੜੇ ਪਰੇਸ਼ਾਨ ਆ ਕਿ ਜਦੋਂ ਕੋਈ ਬੰਦਾ ਕੱਲਾ ਕਹਿਰਾ ਸ਼ਹਿਰ ਨੂੰ ਜਾਂਦਾ, ਚਾਹੇ ਆਪਦੇ ਪਰਿਵਾਰ ਨਾਲ ਜਾਂਦਾ, ਜਾਂ ਤਾਂ ਉਹਨੂੰ ਘੇਰ ਕੇ ਲੁੱਟਿਆ ਜਾਂਦਾ ਤੇ ਜਾਂ ਉਹਦੀ ਜੇਬ ਜਾਂ ਗੀਝੇ ਨੂੰ ਝਪਟ ਮਾਰ ਕੇ ਉਹਨੂੰ ਲੁੱਟ ਕੇ ਲੈ ਜਾਂਦੇ ਆ। ਸੋ ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਮਿਲ ਚੁੱਕੇ ਆ, ਦਰਖਾਸਤਾਂ ਲੈ ਲੈਂਦੇ ਆ, ਤੇ ਪਰ ਉਦੋਂ ਬਾਅਦ ਕਾਰਵਾਈ ਕੋਈ ਨਹੀਂ। ਇੱਕ ਸਿਰਫ ਅਸੀਂ ਆਪ ਬੰਦੇ ਫੜ ਕੇ ਫੜਾਏ ਪੁਲਿਸ ਨੂੰ, ਉਹਨਾਂ ਤੇ ਜ਼ਰੂਰ ਪੁਲਿਸ ਨੇ ਪਰਚਾ ਦਰਜ ਕੀਤਾ। ਜਿਵੇਂ ਸਰਪੰਚ ਸਾਹਿਬ ਨੇ ਬੇਨਤੀ ਕੀਤੀ ਆ, ਇਹਨਾਂ ਜਿਨ੍ਹਾਂ ਬੰਦਿਆਂ ਨਾਲ ਲੁੱਟ ਖੋਹ ਹੋਈ ਉਹਨਾਂ ਨੇ ਬੇਨਤੀ ਕੀਤੀ ਆ, ਮੈਂ ਵੀ ਇੱਕ ਨਾਗਰਿਕ ਹੋਣ ਦੇ ਨਾਤੇ ਬੇਨਤੀ ਕਰਦਾ ਕਿ ਪੰਜਾਬ ਦੇ ਜਿਵੇਂ ਆਮ ਅਖਬਾਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਪੜ੍ਹਿਆ ਜਾਂਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੋ ਗਈ ਆ, ਲੋਕਾਂ ਦਾ ਜੀਣਾ ਦੁੱਭਰ ਹੋ ਗਿਆ, ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਇਹ ਲੁੱਟਾਂ ਖੋਹਾਂ ਦੀਆਂ ਜਾਂ ਨਸ਼ੇ ਦੀਆਂ ਜਿਹੜੀਆਂ ਬਹੁਤ ਵੱਡੀਆਂ ਵਾਰਦਾਤਾਂ ਹੋ ਰਹੀਆਂ ਵਾ। ਸੋ ਮੇਰੀ ਬੇਨਤੀ ਆ ਪੁਲਿਸ ਨੂੰ ਵੀ ਤੇ ਸਰਕਾਰ ਨੂੰ ਵੀ ਵੀ ਇਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ, ਕਿਉਂਕਿ ਜੇ ਅਸੀਂ ਸੁਰੱਖਿਅਤ ਨਹੀਂ ਹੈਗੇ, ਅਸੀਂ ਜਗਰਾਉਂ ਨਹੀਂ ਜਾ ਸਕਦੇ, ਆਪਦੇ ਸ਼ਹਿਰ ਦੂਜੇ ਪਿੰਡ ਨਹੀਂ ਜਾ ਸਕਦੇ, ਤਾਂ ਫਿਰ ਸਾਡਾ ਸਿਸਟਮ ਕਿਵੇਂ ਚੱਲੇਗਾ? ਸਾਡਾ ਲੈਣ ਦੇਣ, ਸਾਡਾ ਸ਼ਹਿਰ ਦੇ ਵਿੱਚੋਂ ਸਮਾਨ ਲੈ ਕੇ ਆਉਣਾ, ਕਿਸੇ ਦੇ ਪੈਸੇ ਦੇਣੇ, ਕੋਈ ਬੈਂਕ 'ਚੋਂ ਪੈਸੇ ਲੈ ਕੇ ਆਉਣੇ, ਛੋਟੀਆਂ ਛੋਟੀਆਂ, ਹੁਣ ਕਿਸਾਨੀ ਸੀਜ਼ਨ ਆ ਗਿਆ, ਕਿਸੇ ਨੇ ਆੜ੍ਹਤੀਆਂ ਤੋਂ ਪੈਸੇ ਲੈ ਕੇ ਆਉਣੇ, ਕਿਸੇ ਨੇ ਬੈਂਕ 'ਚ ਲਿਮਟ ਮੋੜ ਕੇ ਆਉਣੀ। ਸੋ ਲੋਕਾਂ ਦੇ ਮਨ ਦੇ ਉੱਤੇ ਬਹੁਤ ਵੱਡਾ ਡਰ ਆ, ਇਹ ਖੌਫ ਵਾਂਗੂ ਲੋਕ ਆਪਦੀ ਜ਼ਿੰਦਗੀ ਜਿਉ ਰਹੇ ਆ। ਸੋ ਸਰਕਾਰ ਵੱਲੋਂ ਬੜੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਹ ਵੀ ਕੀਤਾ ਜਾਂਦਾ ਕਿ ਸਾਡੀ ਜਿਹੜੀ ਦਰਖਾਸਤ ਆ ਉਹ ਲੈ ਕੇ ਰੱਖ ਲਈ ਜਾਂਦੀ, ਐਫ ਆਈ ਆਰ ਨਹੀਂ ਦਰਜ ਕੀਤੀ ਜਾਂਦੀ, ਤਾਂ ਕਿ ਜਿਹੜੀ ਸਰਕਾਰ ਦੇ ਅੰਕੜੇ ਆ ਲੁੱਟਾਂ ਖੋਹਾਂ ਦੇ ਉਹ ਗਿਣਤੀ 'ਚ ਨਾ ਆਉਣ ਤੇ ਸਰਕਾਰ ਇਸ ਗੱਲ ਦਾ ਪ੍ਰਚਾਰ ਕਰਦੇ ਕਿ ਦੇਖੋ ਜੀ ਹੁਣ ਤਾਂ ਇੰਨੀਆਂ ਹੀ ਐਫ ਆਈ ਆਰਾਂ ਦਰਜ ਆ। ਜਦੋਂ ਐਫ ਆਈ ਆਰ ਪੁਲਿਸ ਨੇ ਦਰਜ ਹੀ ਨਹੀਂ ਕਰਨੀ, ਅੰਕੜੇ ਸਹੀ ਸਾਬਤ ਹੀ ਨਹੀਂ ਹੋਣੇ, ਤਾਂ ਲੋਕਾਂ ਨੂੰ ਇਨਸਾਫ ਕਿੱਥੋਂ ਮਿਲਣਾ? ਸੋ ਮੇਰੀ ਬੇਨਤੀ ਆ, ਕੱਲ੍ਹ ਅਸੀਂ ਬੈਠ ਕੇ ਗੱਲ ਵੀ ਕੀਤੀ ਆ, ਅਸੀਂ ਪ੍ਰੋਗਰਾਮ ਵੀ ਉਲੀਕ ਰਹੇ ਕਿ ਇੱਕ ਅੱਧੇ ਦਿਨ 'ਚ ਅਸੀਂ ਐਸ ਐਸ ਪੀ ਸਾਹਿਬ ਨੂੰ ਸਮੁੱਚੇ ਨਗਰ ਨਿਵਾਸੀ, ਇਲਾਕਾ ਨਿਵਾਸੀ ਅਸੀਂ ਵਫਦ ਦੇ ਰੂਪ ਵਿੱਚ ਆਪਦਾ ਦੁੱਖ ਦੱਸਾਂਗੇ, ਕਿਉਂਕਿ ਅਸੀਂ ਤਾਂ ਆਪਦਾ ਦੁੱਖ ਦੱਸ ਸਕਦੇ ਹਾਂ, ਜਿਹੜਾ ਦੁੱਖ ਠੀਕ ਕਰਨਾ ਉਹ ਜਾਂ ਤਾਂ ਅਫਸਰ ਸਾਹਿਬਾਨਾਂ ਨੇ ਜਾਂ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਆ। ਸੋ ਸਰਕਾਰ ਨੂੰ ਮੇਰੀ ਬੇਨਤੀ ਆ ਕਿ ਜਿੱਥੇ ਤੁਸੀਂ ਹੋਰ ਗੱਲਾਂ ਵੱਲ ਧਿਆਨ ਦਿੰਦੇ ਆ, ਇਹਨਾਂ ਗੱਲਾਂ ਵੱਲ ਵਿਸ਼ੇਸ਼ ਧਿਆਨ ਦੇ ਕੇ ਲੋਕਾਂ ਦੀ ਜਾਨ ਮਾਨ ਤੇ ਮਾਣ ਦੀ ਰਾਖੀ ਰੱਖੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਆ ਜੀ ਬੜੇ ਦੁੱਖ ਨਾਲ ਕੱਲ ਵੀ ਵੀਡੀਓ ਪਾਈਆਂ ਸੀ, ਅੱਜ ਵੀ ਅਸੀਂ ਸਵੇਰੇ ਵੀਡੀਓ ਇੱਕ ਬਣਾਈ ਆ, ਉਹ ਵੀ ਪਾਉਣੀ ਆ। ਆ ਸਾਡਾ ਚਾਚਾ ਸਰਜੀਤ ਸਿੰਘ ਜੀ, ਇਹ ਜਗਰਾਉਂ ਕੰਮ ਤੇ ਜਾਂਦੇ ਹੁੰਦੇ ਆ। ਕੱਲ ਇਹਨਾਂ ਦਾ ਚਾਰ ਕੁ ਵਜੇ ਜਿੱਥੇ ਹਰਸਰਿੰਦਰ ਦਾ ਸੈਲਰ ਆ, ਉਦੋਂ ਉਰੇ ਆਪਣਾ ਸ਼ੈੱਡ ਬਣਿਆ ਪਿਆ, ਉਹਦੇ ਕੋਲੇ ਇਹਨਾਂ ਨੂੰ ਲੁੱਟਿਆ। ਦੋ ਹਜ਼ਾਰ ਪੱਚੀ ਸੌ ਰੁਪਈਆ ਸੀਗਾ ਤੇ ਆਹ ਦੇਖੋ ਜੀ ਗੀਜਾ ਇਸ ਲੋਟ ਉਹਨਾਂ ਨੇ ਪਾੜਿਆ। ਇਹ ਮੋਟਰਸਾਈਕਲ ਤੋਂ ਡਿੱਗ ਵੀ ਪਏ, ਸੱਟ ਵੀ ਵੱਜੀ ਆ। ਬੜੀ ਅਫਸੋਸਨਾਕ ਗੱਲ ਆ ਯਾਰ, ਦਿਨੇ ਲੁੱਟੀ ਜਾਂਦੇ ਆ, ਬਾਹਰ ਕਦੋਂ ਜਾਊਗਾ ਬੰਦਾ, ਦਿਲ ਛੱਡੀ ਪਿਆਗਾ ਕਿ ਕਿਵੇਂ ਕੰਮ ਤੇ ਜਾਣਗੇ ਜਾਂ ਕੀ ਹੋਊਗਾ ਸਾਡੇ ਦੇਸ਼ ਦਾ। ਮੈਂ ਪ੍ਰਸ਼ਾਸਨ ਤੋਂ ਅੱਗੇ ਵੀ ਮੰਗ ਕੀਤੀ ਆ, ਹੁਣ ਵੀ ਮੰਗ ਕਰਦਾ ਇਹੀ ਵੀ ਇਹਨਾਂ ਬੰਦਿਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਸਿਆਣਾ ਬਜ਼ੁਰਗ ਬੰਦਾ ਦੇਖੋ, ਇਹ ਸੈਲਰ ਜਾ ਕੇ ਕੰਮ ਕਰਦਾ, ਕੰਮ ਕਰਨ ਵਾਲੇ ਬੰਦਿਆਂ ਦੀ ਜਦੋਂ ਲੁੱਟ ਖਸੁੱਟ ਹੁੰਦੀ ਆ, ਹੋਰ ਦੂਜਾ ਬੰਦਾ ਕਿਵੇਂ ਸੇਫ ਆ ਜੀ? ਇਹ ਉੱਥੇ ਜਾਂਦਾ ਕੰਮ ਤੇ, ਆਹ ਦੇਖੋ ਕਿਹੜੇ ਲੋਟ ਗੀਜਾ ਪੱਟਿਆ, ਪੱਟ ਕੇ ਇਹਦੇ ਸਾਰੇ ਪੈਸੇ, ਬਟੂਆ, ਮੋਬਾਈਲ ਤੇ ਨਾਲੇ ਸੱਟਾਂ ਵੱਜੀਆਂ।
ਬਹੁਤ ਮਾੜੀ ਗੱਲ ਆ, ਇਹਦੇ ਲਈ ਖਾਸ ਧਿਆਨ ਦੇਣਾ ਚਾਹੀਦਾ। ਬਹੁਤ ਜ਼ਿਆਦਾ ਲੁੱਟਾਂ ਹੋ ਰਹੀਆਂ ਨੇ। ਪ੍ਰਸ਼ਾਸਨ ਨੂੰ ਅਸੀਂ ਫੇਰ ਸ- ਸਰਕਾਰ ਨੂੰ ਮੰਗ ਕਰਦੇ ਹਾਂ, ਅੱਠਾਂ ਦਿਨਾਂ ਦੇ ਵਿੱਚ ਮੇਰੇ ਪਿੰਡ ਦੇ ਅੱਠ ਤੋਂ ਦਸ ਬੰਦੇ ਇਹ ਲੁੱਟ ਦਾ ਸ਼ਿਕਾਰ ਹੋ ਗਏ ਜੀ। ਇਹਦੇ ਲਈ ਜ਼ਰੂਰ ਧਿਆਨ ਦਿੱਤਾ ਜਾਵੇ।